ਪਿੱਛੇ ਨੂੰ ਖਿੱਚਣਾ ਤਾਂ ਵੀ ਮੈਨੂੰ ਕਹਿ ਦਿੰਦਾ।
ਉਹ ਨਾਲ ਹੀ ਕਾਹਨੂੰ ਖਿੱਚਦਾ ਮੈਂ ਯਾਰ, ਤੇ ਇੱਥੇ ਲੱਗਦਾ ਹੀ ਨਹੀਂ ਉਹ।
ਲਾੜ ਲੜਾਈ ਸਵੇਰੇ। ਤੇਲ ਪੈ ਗਿਆ, ਟੈਂਕੀਆਂ ਫੁੱਲ ਹਨਾ। ਹੋਰ ਚਾਚਾ ਠੀਕ ਠਾਕ ਹੈ? ਆਹ ਸਾਈਡਾਂ ਵਾਲੀ ਸ਼ੀਲਡਾਂ ਵੀ ਖੋਲਤੀਆਂ ਹੈ।
ਆ ਕਰੀਏ ਦਾ ਤੂੰ ਟਰੈਕਟਰ ਦਾ ਕਰ। ਹੈਲੋ,
ਕਿਆ ਕਰਨਾ ਇਹਦਾ?
ਆ ਲੀੜਾ ਲੂੜਾ ਜੇ ਖੋਲ, ਆਹ ਹਵਾ ਜੀ ਮਾਰ ਮੋੜੀ ਜੀ।
ਹਾਂ, ਆਹ ਸ਼ੀਲਡਾਂ ਖੋਲ ਕੇ ਰੱਖਣੇ ਕਿ ਲਾਉਣੀਆਂ ਇਹ?
ਨਾ ਲਾਉਣੀ ਆ, ਆਹ ਤਾਂ ਫੌਜੀਆਂ ਖੋਲਤੀਆਂ ਆਉਣੀ ਆ।
ਅੱਛਾ, ਵੈਸੇ ਖੋਲੀਏ। ਠੀਕ ਹੈ, ਠੀਕ ਹੈ, ਠੀਕ ਹੈ।
ਪਹਿਲਾਂ ਅੱਛਾ ਇੱਧਰ ਨੂੰ ਬੁਲਾ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪੂਰੀ ਟੀਮ ਵੱਲੋਂ।
ਸਤਿ ਸ੍ਰੀ ਅਕਾਲ ਬੁਲਵਾ ਦੇ ਤੇਰੀ ਪੂਰੀ ਟੀਮ। ਪੂਰੀ ਟੀਮ ਤਾਂ ਹੈ ਨਹੀਂ ਹੁਣ, ਅੱਧ ਬਰਿੰਡੇ ਜਿਹੇ ਹੋਵੇ,
ਪੂਰੀ ਟੀਮ ਆ ਯਾਰ, ਆਪਾਂ ਤਿੰਨ ਜਣੇ ਪੂਰੀ ਟੀਮ ਆ।
ਅੱਧ ਬਰਿੰਡੇ ਜਿਹੇ ਹੋਵੇ ਆ। ਆਵਾਜ਼ਾਂ ਭਾਰੀ ਹੋਈਆਂ ਪਈਆਂ ਲੋਕਾਂ ਨੇ ਸਮਝ
ਉਹ ਆਵਾਜ਼ ਬੂਝ ਦਾ ਕੋਈ ਗੱਲ ਨਹੀਂ, ਚੱਕ ਦਾਂਗੇ ਫੱਟੇ, ਖੜਾ ਦਾਂਗੇ ਤੋਤੇ ਖਾਂਦੇ ਉਹਦੇ ਪਾ ਦਾਂਗੇ ਮੋਛੇ।
ਇਹ 'ਚ ਤੇਲ ਪਾਣੀ ਪਾ ਕੇ, ਹਵਾ ਮਾਰ ਕੇ, ਗਰੀਸ ਕਰਕੇ ਸਾਈਡ ਪਰ ਲਾਤੀ। ਹਲੇ ਟਾਈਮ ਹੋਇਆ ਨਹੀਂ ਆਪਣਾ ਖੇਤਾਂ 'ਚ ਜਾਣੇ ਵਾਲਾ, ਬਹੁਤਾ ਸਾਜਰਾ। ਜਿੰਪਾ ਚਾਚਾ,
ਕਿਆ ਹਾਲ ਆ?
ਤੇਰੇ ਕੋਲ ਤਾਂ ਪੱਕੀ ਹੋ ਰਹਿੰਦੀ ਹੈ ਨਾ।
ਉਹ ਫਿਰ ਗਰੀਸ ਕਰਨਾ ਆਪਾਂ ਨੇ, ਪੱਕੀ ਰਹੂਗੀ।
ਪਹਿਲਾਂ ਪਹਿਲਾਂ ਕਮੈਨ ਪਰ, ਫਿਰ ਰੀਪਰ ਪਰ, ਫਿਰ ਕਰਚਿਆਂ ਵਾਲੇ ਰੀਪਰ ਪਰ, ਫਿਰ ਕਮੈਨ ਪਰ, ਪੱਕੀਆਂ ਡਿਊਟੀਆਂ ਤੇਰੀਆਂ ਤਾਂ।
ਹਾਂ ਹਾਂ,
ਰੇਸ ਦੀ ਦੇਣ ਦਾ ਜ਼ਿਆਦਾ ਨਜ਼ਾਰਾ ਆਉਂਦਾ ਕਿਉਂਕਿ
ਕਰਦਾ ਝੜ ਜਾਂਦਾ। ਤਕਲੀਫਾਂ ਖਾਸੀਆਂ ਦੀਆਂ ਮਸ਼ੀਨ ਨੂੰ, ਖਾਸੀਆਂ ਦੀਆਂ।
ਖਾਸੀਆਂ।
ਦੋ ਕ੍ਰੋਸ ਗਏ ਇਹਦੇ ਜਿੱਦਣ ਦੀ ਚਲਾਈ ਆ।
ਕੋਈ ਗੱਲ ਨਹੀਂ।
ਆਹ ਉਹਦੇ ਗਾਣੇ
ਕ੍ਰੋਸ ਦੇ ਨਾ, ਅੱਜ ਤੈਨੂੰ ਮੈਂ ਦਿਖਾਵਾਂ, ਇੱਧਰ ਆ, ਉਰੇ ਆ।
ਉਹਦੇ ਗਾਣੇ ਕਹਿੰਦਾ ਭੰਤਾ ਕ੍ਰੋਸ, ਫਿਰ ਭੰਤਾ ਕ੍ਰੋਸ।
ਇਹਦੇ ਨਾਲ ਇੱਕ ਦੋ ਫਾਲਟ ਵੀ ਨਿਕਲਿਆ ਉਰੇ ਵਾਲਾ। ਇੱਕ ਤਾਂ ਥੋੜਾ ਬੈਰਿੰਗ ਨੀਚੇ ਦਾ, ਜਿਹੜੀ ਇੱਥੋਂ ਸ਼ਾਫਟ ਚੱਲਦੀ ਤੀ ਐਨ ਸਿੱਧੀ ਚੱਲਦੀ ਤੀ, ਆਹ ਕ੍ਰੋਸ ਤੇ ਲੋਡ ਬਹੁਤ ਪੈਂਦਾ ਤਾ। ਹੁਣ ਆਹ ਥੋੜਾ ਬੈਰਿੰਗ ਮਤਲਬ ਥੋੜੀ ਜਿਹੀ ਝੁਕਵੀਂ ਚੱਲਦੀ ਤੀ, ਫਿਰ ਇੱਥੋਂ ਇੱਕਦਮ ਸਿੱਧੀ ਉੱਪਰ ਨੂੰ।
ਸਿੱਧੀ ਨਹੀਂ ਦੀ ਚੱਲਦੀ, ਥੱਲੇ ਨੂੰ ਤਾਂ ਝੁੱਕ ਕੇ ਚੱਲਦੀ। ਹਾਂ, ਹੁਣ ਹੁਣ ਸਿੱਧੀ ਕਰੀ ਆ।
ਹਾਂ, ਹੁਣ ਇੱਥੋਂ ਆਹ ਬੈਰਿੰਗ ਥੋੜਾ ਜਿਹਾ ਉੱਪਰ ਚੱਕਿਆ, ਬੈਰਿੰਗ ਦਿਖਾ ਦੇ ਹੁਣ, ਬੈਰਿੰਗ ਉੱਪਰ ਤੋਂ ਜਿਵੇਂ ਹੁਣ ਉਹਦੀ ਜਗਤ ਜੀਤ ਦੀ ਚੱਲਦੀ ਹੈ ਨਾ,
ਅਲਾਈਨਮੈਂਟ ਹੁਣ ਅਲਾਈਨਮੈਂਟ ਅਲਾਈਨਮੈਂਟ ਬਣਾਈ ਆ ਇਹਦੀ, ਉੱਪਰਲੇ ਨਟਾਂ 'ਚ ਪਾਤਾ। ਪਹਿਲਾਂ ਬਾਈ ਪਹਿਲਾਂ ਇੱਥੇ ਤਾਂ ਥੱਲੇ ਵਾਲੇ ਨਟਾਂ 'ਚ, ਹੁਣ ਇੱਕ ਇੱਕ ਨਟ ਉੱਪਰ ਚੱਕ ਕੇ ਪਾਤਾ।
ਹਾਂ ਉੱਥੇ ਫਿਕਸ ਕਰਤੀ। ਤੇ ਆਹ ਕ੍ਰੋਸ ਲੈ ਲਓ, ਦੂਈ ਵਾਰ ਪੈ ਗਿਆ।
ਫਿਰ ਦੇ ਫਿਰ ਬੈਲਟ ਛੋਟ, ਫਿਰ ਛੋਟੀ ਪਾਈ ਆ ਪੱਖੀ ਵਾਲੀ ਵੈਸੇ।
ਬੈਲਟ ਦਾ ਤਾਂ ਕੋਈ ਇਸ਼ੂ ਨਹੀਂ ਗੋਗੀ, ਬੈਲਟ ਇਹਨੇ ਕਿਹੜੇ ਪੱਖੇ ਨੇ ਸਲਿੱਪ ਮਾਰਨਾ ਹੈ, ਇੱਥੇ ਕਿਹੜੇ ਇਹਨੇ ਬਹੁਤ ਲੋਡ ਚੱਕਣਾ।
ਹਾਂ
ਗਰੀਸ ਹੋ ਗਈ ਇਹ ਵੀ ਹਨਾ।
ਹਾਂ, ਗਰੀਸ।
ਇਹਨੇ ਕਹਾ ਤੂੜੀ ਅੰਦਰ ਪਟਾਉਣੀ ਆ,
ਤੂੰ ਐਂ ਕਰ ਵੀਰੇ,
ਚਾਚਾ ਇੱਕ ਹੈ ਵੀ ਮਸ਼ੀਨ ਸਾਫ਼ ਕਰਨੀ ਉਹ ਸੌਖੀ ਹੈ।
ਮਸ਼ੀਨ ਸਾਫ਼ ਕਰਨ ਨੂੰ ਉਹਦਾ ਨਜ਼ਾਰਾ, ਉਹਦਾ ਦੋ ਮਿੰਟ ਲਾ ਓਏ, ਉਹਦਾ ਆਲੇ ਦਾਲੇ ਉਹ ਮਤਲਬ ਉਹ ਗੇੜਾ ਕੱਢਦੇ ਮਸ਼ੀਨ ਸਾਫ਼ ਆ।
ਉਹ ਉਹ ਤਾਂ ਸਾਫ਼ ਕਰਨੇ ਨੂੰ ਮਿੰਟ ਇੱਕ ਐਂਗਲ ਇੱਕ ਹੈ ਉਹਦੇ
ਇਹ ਇਹਦੇ ਅੱਧੇ ਗੋਬਿੰਦਗੜ੍ਹ ਦਾ ਤਾਂ ਐਂਗਲ ਲੱਗਿਆ ਵਾ ਇਹਦੇ ਹੈ।
ਸੱਤੀ ਅੱਧੇ ਕੁ ਮਿੰਟ ਕੱਢਦਾ ਤੂੰ।
ਹੋਰ ਕਿਆ, ਦੇਖ ਜਿੱਧਰ ਨੂੰ ਮਰਜ਼ੀ ਦੇਖ ਐਂਗਲ ਹੀ ਐਂਗਲ।
ਸਹੀ ਗੱਲ ਹੈ, ਪਰ ਇੱਕ ਹੈ ਵੀ ਜੋ ਕੁਆਲਿਟੀ ਹੈ ਚਾਚਾ, ਜੋ ਕੁਆਲਿਟੀ ਹੈ। ਆ ਸਾਲਾ ਰੀਲਾਂ ਵਾਲਾ ਪਾਈਪ ਹੈ ਨਾ ਜਿਹੜਾ, ਆ ਵੀ ਰਵਿੰਦਰਾ ਕੰਪਨੀ ਤੇ ਲੱਗਿਆ ਹੋਇਆ ਇਹਨੂੰ, ਉਹਦਾ ਚੈੱਕ ਕਰਕੇ ਗਿਆ ਉਹਦਾ।
ਆਜੋ ਆਜੋ, ਗੱਲਾਂ ਬਾਤਾਂ ਵੀ ਕਰੋ, ਕੰਮ ਵੀ ਕਰੋ।
ਚੱਲ ਤੂੰ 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 ਹਵਾ ਮਾਰ ਦੇ, ਮੈਂ ਚੈੱਕ ਕਰ।
ਮੈਂ ਹਵਾ ਮਾਰਦਾ ਅੱਜ ਮੜ ਜਾ, ਉਹਦਾ ਵੀ ਚੈੱਕ ਕਰੀਏ, ਉਹਦਾ ਕਿਹੜੀ ਕੰਪਨੀ ਤੇ ਲੱਗਿਆ ਵਾ। ਇਹਦਾ ਵੀ ਆਣੇ ਕਿ ਪੂਰਾ ਕਲੀਅਰ ਤਾਂ ਕਰ ਲਈਏ।
ਮੈਂ ਮੈਨੇ ਆਨ
ਦੀਪ
ਹਾਂ,
ਮੈਨੇ ਆਨ
ਦੀਪੇ ਇਹਦੇ ਤਾਂ ਕੋਈ ਮੋਹਰ ਹੀ ਨਹੀਂ ਦਿਖਦੀ।
ਉਹ ਮੋਹਰ ਦਿਖੂਗੀ, ਮੋਹਰ ਘਸਾਤੀ।
ਆਏ ਮੋਹਰ ਇਹਦੀ, ਇਹਦੇ ਅਪੋਲੋ ਦਾ ਲੱਗਿਆ ਵਾ, ਅਪੋਲੋ ਵਾਲਾ ਦਾ ਵਧੀਆ ਇਹ ਵੀ ਮਾੜਾ ਨਹੀਂ ਹੈਗਾ।
ਹੋਰ ਅਪੋਲੋ ਟਾਇਰਾਂ ਵਾਲਿਆਂ ਦਾ। ਓਹੋ, ਫਿਰ ਇਹਨੇ ਕਿੱਥੇ ਜ਼ੋਰ ਮਾਰਨਾ।
ਉਹ ਨਹੀਂ, ਇਹਦੇ ਚ ਨਾ ਲੈਂਥ ਦਾ ਕਿਉਂਕਿ ਵਜਨ ਦੇ ਹਿਸਾਬ ਨਾਲ ਆਉਂਦਾ ਵੀ ਆ ਕਿੰਨੇ ਕਿਲੋ ਵਾਲੀ ਲੈਂਥ ਹੈ, ਕਿੰਨੇ ਕਿਲੋ ਵਾਲੀ ਲੈਂਥ ਹੈ, ਫੁੱਟ ਦੇ ਹਿਸਾਬ ਨਾਲ ਆਉਂਦਾ।
ਹਾਂ, ਲੈ ਫੜ ਫਿਰ, ਫੜ ਫਿਰ, ਫੜ ਫੋਨ ਫੜ।
ਲੈ ਕਰੋ ਗਰੀਸ, ਮੈਂ ਉਹਦੇ ਪਰ ਹਵਾ ਮਾਰਾਂ ਇਹਨੇ ਫਿਰ ਹਨਾ।
ਆ ਵੀ ਰਹਿ ਗਈ ਤੀ।
ਚੱਕ ਦੋ ਫੱਟੇ। ਤੇ ਕੰਬਾਈਨਾਂ ਦੋਨੇ ਸਾਫ਼ ਕਰਕੇ ਅੰਦਰ ਲਾਤੀ। ਫਿਲਹਾਲ ਟਰਾਲੀ ਦੀ ਹਾਲਤ ਮੀਂਹ ਪੈ ਗਿਆ ਨਾ ਉੱਪਰ ਕਈ, ਫਿਰ ਬਾਹਰ ਖੜੀ ਰਹੀ ਹੈ ਕੁਛ ਤਰਪਾਲ ਪਾ ਕੇ ਸੀਜ਼ਨ 'ਚ ਚੱਲਦੀ ਰਹੀ, ਕੱਪੜਾ ਨਹੀਂ ਵੱਜਿਆ। ਦੋਏ ਮਸ਼ੀਨਾਂ ਹਾਲੇ ਫਿਲਹਾਲ ਸਾਫ਼ ਕਰਕੇ ਖੜਾਤੀਆਂ ਇੱਥੇ, ਮਤਲਬ ਕੱਲਾ ਕਰਦਾ ਕਰਦਾ ਝਾੜਿਆ। ਧੋਣ ਦੀ ਸਲਾਹ ਹੈਗੀ ਵੀ ਹੈ, ਬਾਕੀ ਦੇਖਦੇ ਕੀ ਕਹਿੰਦਾ ਸਟਾਫ ਕੀ ਨਹੀਂ ਹੈ ਨਾ, ਵੀ ਜੇ ਧੋਣੀ ਹੈ ਤਾਂ ਧੋ ਵੀ ਦੇਵਾਂਗੇ, ਉਹਨਾਂ ਨੇ ਕਰਨਾ ਜਿਵੇਂ ਮਰਜ਼ੀ ਕਰ ਲੈਣਾ ਹਨਾ। ਜੇ ਦੂਏ ਲੋਟ ਆਪਣੀ ਇੱਦਾਂ ਹੀ ਖੜਾਉਣੀ ਹੈ ਕੱਪੜਾ ਮਾਰ ਕੇ ਤਾਂ ਕੱਪੜਾ ਮਾਰ ਕੇ ਖੜਾ ਦੇਣਗੇ। ਵੈਸੇ ਸ਼ੈੱਡ 'ਚ ਇੰਨਾ ਕਿਹਾ ਵੀ ਉਸ ਉਸ ਤੇ ਜਾਂ ਜਿਵੇਂ ਮੀਂਹ ਕਣੀ ਤੇ ਯਾਰ ਆਰਾਮਦਾਰੀ ਬਹੁਤ ਹੈ, ਬਹੁਤ ਜ਼ਿਆਦਾ ਆਰਾਮਦਾਰੀ ਹੋ ਗਈ। ਹਜੇ ਘਰ ਵਾਸਤੇ ਕਣਕ ਹੈ ਜਿਹੜੀ ਉਹ ਉੱਧਰ ਰੱਖੀ ਵੀ ਹੈ, ਉਹਦਾ ਵੀ ਕਰਨਾ ਕੰਮ ਹਲੇ। ਪੱਖਾ ਲਾ ਕੇ ਢੋਲ ਢੂਲ ਭਰਨ ਨੂੰ ਪਏ ਆ ਹਲੇ, ਪ੍ਰੋਸੈਸ ਖਾਸੇ ਚੱਲੀ ਜਾਂਦੇ। ਆਹ ਟਰਾਲੀ ਦੇ ਪਿਛਲੇ ਪਾਸੇ ਖੜੀ ਹੈ ਦੂਜੀ ਟਰਾਲੀ, ਇਹਦੇ 'ਚ ਆਪਣਾ ਦੋ ਸੌ ਬਾਈ ਬੀਜ ਹੈ ਜਿਹੜਾ ਆਪਾਂ ਵੱਢਿਆ ਸੀ, ਇਹ ਬੀਜ ਰੱਖਿਆ ਅਗਲੇ ਵਾਸਤੇ। ਹਲੇ ਇੱਦਾਂ ਹੀ ਪਿਆ ਟਰਾਲੀਆਂ ਦੇ ਵਿੱਚ, ਚਲ ਐਂ ਵੀ ਐਨ ਪਕਾ ਕੇ ਵੱਢਿਆ ਵਾ ਵੀ ਇਹਨਾਂ 'ਚ ਕੋਈ ਇੱਦਾਂ ਨਹੀਂ ਹੈ ਵੀ ਨਰਮ ਦਾਣਾ ਜਾਂ ਹਨਾ ਖਰਾਬ ਹੋ ਜੂ ਕੁਛ। ਤੇ ਚੱਲਦੇ ਆ ਮੋਟਰ ਤੇ, ਹੁਣ ਤੁਹਾਨੂੰ ਦਿਖਾਉਂਦੇ ਜਾ ਕੇ ਗੋਗੀ ਕਿੰਨਵੇਂ ਨੂੰ ਪਹੁੰਚ ਗਿਆ ਕਿੰਨਵੇਂ ਨਹੀਂ। ਮੈਂ ਉਰੀ ਰਹਿ ਗਿਆ ਤਾਂ ਗੋਗੀ ਕਹਿੰਦਾ ਮੈਂ ਜਾਣਾ ਲੈ ਕੇ ਮਸ਼ੀਨ ਤੂੜੀ ਵਾਲੀ। ਹਾਂ ਕਾਇਮ ਆ ਪੂਰਾ। ਕਿੰਨਵੀਂ ਲੱਗੀ? ਅੱਠਵੀਂ। ਠੀਕ ਆ। ਲਓ ਜੀ ਮਿੱਤਰੋ, ਅੱਜ ਰਿਕਾਰਡ ਤੋੜਨੀ ਤੋੜਨੇ ਆ। ਤੀਹ ਟਰਾਲੀਆਂ ਦਾ ਰਿਕਾਰਡ ਹੈ ਨਾ ਮਸ਼ੀਨ ਦਾ, ਤੀਹ ਟਰਾਲੀਆਂ ਦਾ ਰਿਕਾਰਡ ਅੱਜ ਟੁੱਟੂਗਾ। ਅੱਜ ਇੱਥੇ ਬਣ ਰਹੀ ਹੈ ਟਰਾਲੀਆਂ, ਉਹ ਸਾਹਮਣੇ ਗੁੱਪ ਲੱਗ ਰਹੇ ਆ। ਲਾਣ ਸੁੱਖ ਨਾਲ ਹੈਗਾ ਦੋ ਟਰਾਲੀਆਂ ਦਾ, ਸਵਾ ਦੋ ਟਰਾਲੀਆਂ ਨਿਕਲ ਰਹੀਆਂ ਕਿੱਲੇ ਚੋਂ। ਤੇ ਯੋਂਗਾ ਚੱਲ ਰਿਹਾ ਦੇਖੋ ਆਪਣੇ ਵਾਲਾ ਸੂਰਮਾ ਪੂਰੇ ਐਨ ਕੜਕਵਾ। ਸਵੇਰੇ ਸਟਾਰਟਿੰਗ ਸਾਲੀ ਵਧੀਆ ਹੋ ਜਵੇ ਨਾ, ਸਾਢੇ ਅੱਠ ਵਜੇ ਤੱਕ ਪਹਿਲੀ ਟਰਾਲੀ ਭਰ ਜਾਂਦੀ ਆ ਬਸ, ਫਿਰ ਐਂ ਹੁੰਦਾ ਵੀ ਲੈ ਵੀ ਜਾਊ ਅੱਜ ਕੰਮ। ਅੱਠ ਕੁ ਵਜੇ ਚਲਾਉਂਦੇ ਹਾਂ ਅਸੀਂ, ਸਾਢੇ ਸੱਤ ਦਾ ਲਾਲਚ ਨਹੀਂ ਕਰਦੇ, ਸੱਤ ਦਾ ਲਾਲਚ ਨਹੀਂ ਕਰਦੇ ਅਸੀਂ। ਸਾਨੂੰ ਐਂ ਹੁੰਦਾ ਵੀ ਅੱਠ ਕੁ ਵਜੇ ਤੋਂ ਚੱਲ ਕੇ ਵੀ ਉਹਨੇ ਬਹੁਤ ਕੰਮ ਕਰ ਦੇਣਾ। ਆ ਦੇਖੋ ਖਾਂਦੀ ਆ ਗਰਿਆਂ ਨੂੰ। ਲਓ ਯਾਰ ਕੋਈ ਝੂਠ ਨਹੀਂ ਇਹਦੇ ਚ ਬਾਈ, ਚਾਲੀ ਤੀਹ ਤੀਹ ਟਰਾਲੀਆਂ ਨੂੰ ਹੱਥ ਲਾਉਂਦੀ ਆ ਇਹ। ਟਰਾਲੀਆਂ ਛੋਟੀਆਂ ਹੋਣ ਤਾਂ ਫਿਰ ਕਈ ਬੰਦੇ ਚਾਲੀ ਚੂਲੀ ਨੂੰ ਵੀ ਪਹੁੰਚਾ ਦਿੰਦੇ ਆ। ਬਾਰਾਂ ਛੇ ਦੀਆਂ ਟਰਾਲੀਆਂ ਆਪਣੀਆਂ ਇਹ, ਸੱਤ ਕੁ ਕੁਆਂਟਲ ਦੇ ਲਗਭਗ ਤੂੜੀ ਪੈਂਦੀ ਹੈ, ਸੱਤ ਤੋਂ ਸਾਢੇ ਸੱਤ, ਬਾਰਾਂ ਛੇ ਦੀਆਂ ਟਰਾਲੀਆਂ ਸਾਰੀਆਂ ਇੱਕੋ ਸਾਈਜ਼ ਆਪਣੀ। ਉਹ ਟਰਾਲੀ ਖੜੀ ਉਹ ਵੀ ਆਹੀ ਸਾਈਜ਼ ਆ। ਰੈਗੂਲਰ ਸਾਡੇ ਸਾਰਿਆਂ ਦੇ ਇਦਾਂ ਹੀ ਹੈ ਟਰਾਲੀਆਂ, ਜਿਹੜੀਆਂ ਦੂਜੀਆਂ ਆਪਣੀਆਂ ਦੋ ਦੂਜੀ ਮਸ਼ੀਨ ਤੇ ਉਹ ਵੀ ਆਹੀ ਆ। ਇੱਕ ਸਪੇਅਰ ਖੜਾਈ ਵੀ ਅੱਜ ਤਾਂ ਨੇੜੇ ਹੀ ਹੈ, ਚੱਲ ਬਹੁਤੀ ਦੂਰ ਨਹੀਂ ਜਾਂਦੇ ਵੀ ਜਾਨੂੰ ਟਰਾਲੀ ਮੁੜ ਆਉਂਦੀ ਹੈ। ਬੰਦੇ ਬਹੁਤ ਤੇਜ਼ ਆ ਬਈ ਤਾਰਨੇ ਵਾਲੇ, ਨੇਪਾਲੀ ਆ ਮੁੰਡੇ ਮੁੰਡੇ ਜਿਹੀ ਆ, ਕੁੱਪ ਵੀ ਬੰਨ੍ਹਦੇ ਆ ਉਹ, ਪਰ ਇਹਨਾਂ ਕੋਲ ਘੱਟੋ ਘੱਟ ਸੱਤਰ ਤੋਂ ਅੱਸੀ ਟਰਾਲੀਆਂ ਅੱਗੇ ਐਡਵਾਂਸ ਕਰੀਆਂ ਹੋਈਆਂ ਸੀ ਨੇ ਕੁੱਪ ਬੰਨਣ ਵਾਸਤੇ। ਉਹ ਕਿਵੇਂ ਆ ਕੁੱਤੜੀ ਅੱਜ? ਅੱਜ ਤਾਂ ਲੀਟਣੇ ਵਾਲਾ ਕੰਮ ਕਰਿਆ ਵਾ ਨਾ। ਉਹ ਲਾਲ ਨਹੀਂ ਤੀ ਓਡੋਮੋਸ ਜੀ ਨਹੀਂ, ਥੋੜਾ ਜਿਹਾ ਡੀਜ਼ਲ ਨਾਲ ਨਾ ਹੱਥ ਜੇ ਲਵੇੜ ਕੇ ਡੀਜ਼ਲ ਲਾ ਲਿਆ ਕਰ ਮਾੜਾ ਮਾੜਾ ਮੂੰਹ ਨੂੰ, ਫਿਰ ਵੀ ਨਹੀਂ ਆਉਂਦਾ। ਆਹ ਫੰਡ 'ਚ ਪਤਾ ਨਹੀਂ ਕਾਹਤੇ ਛੱਡ ਗਿਆ ਇਹ, ਬੜਾ ਕਾਨੂੰਨੀ ਬੰਦਾ ਹੈ, ਬੜਾ ਕਾਨੂੰਨੀ ਬੰਦਾ। ਲਿਆਓ ਜੀ ਟਰਾਲੀ ਫਿਰ ਆ ਜਾਓ, ਆਉਣ ਦੋ। ਲਾਤਾ ਗੇਟ ਤੇ ਕੰਮ ਇਹਨੇ ਬਸ, ਜਦ ਤੱਕ ਤਾਂ ਟਰਾਲੀ ਕੱਢਣ ਨਹੀਂ ਦੇਣੀ ਇਹਨੇ, ਲਾ ਦੇਣੀ ਨੇੜੇ। ਚੌਥੇ ਲੋਟ ਚੱਲ ਰਿਹਾ ਦੇਖ ਲਓ।
ਟਰੈਕਟਰ ਦੀ ਨੀ ਆਵਾਜ਼ ਤੋਂ ਪਤਾ ਲੱਗਦਾ ਵੀ ਦਬਿਆ ਕਿ ਨਹੀਂ ਦਬਿਆ, ਮਸ਼ੀਨ ਇੱਕਦਮ ਜਾਂ ਹੌਲੀ ਜਿਹੀ ਹੁੰਦੀ ਹੈ ਜਦ ਪਤਾ ਲੱਗਦਾ। ਲੈ ਕਰਤੀ ਭਾਫ ਜੀ ਬੰਦ। ਆਉਣ ਦੋ, ਆਉਣ ਦੋ। ਆਹੀ ਸਮਾਂ ਹੁੰਦਾ ਟਰਾਲੀਆਂ 'ਚ, ਮਤਲਬ ਜ਼ਿਆਦਾਤਰ ਸਮਾਂ ਬਚਾਉਣ ਦਾ ਵੀ ਟਰਾਲੀ ਕੱਢਣ ਪਾਉਣ 'ਚ ਕਿੰਨਾ ਕੁ ਟਾਈਮ ਲੱਗਦਾ। ਚੈਨੀ ਹੈ, ਚੈਨੀ ਚਰਚਿਆਂ ਦਾ ਵਿਸ਼ਾ ਹੈ, ਚਰਚਿਆਂ ਦਾ ਵਿਸ਼ਾ। ਟਾਈਮ ਕਿੰਨਾ ਹੋ ਗਿਆ? ਟਾਈਮ ਦਿਖਾਈ ਮਾੜੇ ਫੋਨ 'ਚ। ਨੌਵੀਂ ਪੈ ਗਈ,
ਨੌਵੀਂ ਪੈ ਗਈ, ਗਿਆਰਾਂ ਅਠੱਤੀ।
ਗਿਆਰਾਂ ਅਠੱਤੀ ਹੋ ਗਏ ਹੈ। ਉਹ ਪਿਆ ਪਰਾਂ ਵਾਲਾ ਪਿਆ, ਹਲੇ ਆ ਪਿਆ।
ਉਹ ਨਹੀਂ ਹੈਗਾ ਆਪਣਾ, ਉਹ ਆ ਰਹਿ ਗਿਆ।
ਅੱਛਾ ਹਾਂ ਸੱਚ ਆ ਪਿਆ ਹਲੇ ਤਾਂ। ਆ ਜਾ, ਉਹ ਪਤਾ ਹੀ ਨਹੀਂ ਲੱਗਿਆ।
ਮੈਂ ਕਿਹਾ ਜ਼ੋਰ ਤਾਂ ਚਮਕੀਲਾ ਵੀ ਸੋਹਣਾ ਮਾਰਦਾ।
ਹਾਂ ਹਾਂ ਪੂਰਾ ਪੂਰਾ। ਕੱਲ ਧਰਮਪ੍ਰੀਤ ਨੇ ਵੀ ਖਾਸਾ ਕੰਮ ਸਾਰਿਆ ਤੇਰਾ।
ਕੱਲ ਧਰਮਪ੍ਰੀਤ ਨੇ ਵੀ ਸੋਹਣਾ
ਮੈਂ ਬੁਲਾਉਣਾ ਕਲੇਰ ਕੱਠ ਬਾਈ ਨੂੰ ਕਿਹਾ ਵਾ, ਕਲੇਰ ਕੱਠ ਬਾਈ ਨੂੰ ਕਿਹਾ ਵਾ, ਆਊਗਾ ਉਹ ਵੀ।
ਹੈ। ਹਾਂ ਹਾਂ ਜ਼ਰੂਰੀ ਆ। ਆ ਸ਼ਾਮ ਤੇ ਨੂੰ ਕੱਲ ਸਿੱਪੀ ਗਿੱਲ ਨੇ ਵੀ ਮਾਰਿਆ ਜ਼ੋਰ।
ਸਿੱਪੀ ਗਿੱਲ ਨੇ ਵੀ ਜ਼ੋਰ ਪਾਉਂਦਾ ਆਇਆ ਬਾਈ। ਜਿਹੜਾ ਕਲਾਕਾਰ ਆ ਜਾਂਦਾ ਨਾ, ਉਹਦੀਆਂ ਪੂਰੀਆਂ ਰੇਲਾਂ ਬਣਾ ਕੇ ਛੱਡਦੇ ਆ ਅਸੀਂ। ਬੱਬੂ ਮਾਨ ਬਾਈ, ਜਦੋਂ ਬੱਬੂ ਮਾਨ ਆ ਜਾਂਦਾ ਫਿਰ ਬੱਬੂ ਮਾਨ ਲੈ ਵੱਢ ਤੇ ਹੀ ਚੱਲਦਾ ਫਿਰ, ਘੱਟੋ ਘੱਟ ਪੰਜਾਹ ਪੰਜਾਹ ਗਾਣੇ ਆ ਫਿਰ ਆ, ਫਿਰ ਸਾਰਾ ਦਿਨ ਪੂਰਾ ਨਾਚ ਵੱਜਦਾ ਫਿਰ ਬਾਈ ਦਾ। ਅਸੀਂ ਨਹੀਂ ਖਹਿੜਾ ਛੱਡਦੇ ਫਿਰ, ਦੁਪਹਿਰ ਦੁਪਹਿਰ ਨੂੰ ਵੀ ਪੂਰੀਆਂ ਚੀਕਾਂ ਕਢਾ ਕੇ ਰੱਖਣੀਆਂ ਫਿਰ। ਚੱਲ ਪਿਆ ਫਰਾਟਾ। ਸ਼ਤਾਬਦੀ ਐਕਸਪ੍ਰੈਸ ਆ ਇਹ, ਸ਼ਤਾਬਦੀ ਐਕਸਪ੍ਰੈਸ। ਯਾਰ ਇੰਨਾ ਉਹ ਵੀ ਨਹੀਂ ਕਰਦੀ ਵੀ ਥੱਲੇ ਸਫਾਈ ਘੱਟ ਦਿੰਦੀ ਆ ਮਸ਼ੀਨ ਦੀ, ਸਫਾਈ ਵੀ ਬੜੀ ਸੋਹਣੀ ਆ ਯਾਰ। ਚੈਨੀ ਮਸ਼ੀਨ ਜੇ ਹੋਈ ਕਿਸੇ ਕੋਲ ਯਾਰ ਸਾਨੂੰ ਦੇ ਦਿਓ ਹਨਾ, ਜੇ ਕਿਸੇ ਵੀਰ ਨੇ ਵੇਚਣੀ ਹੋਈ ਕੋਈ। ਨਾਲੇ ਵੀਡੀਓ ਬਣਾਇਆ ਕਰਾਂਗੇ ਬਾਈ ਦੀ ਮਸ਼ੀਨਾਂ ਦੀਆਂ ਫਿਰ। ਜੇ ਵਿਕਾਊ ਹੋਈ ਕਿਸੇ ਕੋਲ ਸਾਡੇ ਨਾਲ ਸੰਪਰਕ ਕਰਿਓ ਯਾਰ ਜ਼ਰੂਰ। ਹੁਣ ਹੀ ਐਤਕੀ ਲੈ ਲਾਂਗੇ ਜੇ। ਇਹਦਾ ਤੋਰਾ ਬੜਾ ਸੋਹਣਾ ਟਰੈਕਟਰ ਦਾ। ਤੋਰੇ ਦੀ ਗੱਲ ਕਰਾਂ ਯਾਰ ਮੈਂ, ਦੇਖ ਲਓ ਹੁਣ ਤੀਏ ਲੋ ਚ ਆਮ ਟਰੈਕਟਰ ਜਿਹੜਾ ਲੋ ਟੂ ਸਪੀਡ ਨਾਲ ਤੇ ਨਾ ਇੱਥੇ ਹੀ ਫਰਕ ਪੈ ਜਾਂਦਾ। ਜੇ ਪੰਜਾਹ ਪਾਵਰ ਦਾ ਵੀ ਹੁੰਦਾ, ਜੇ ਥ੍ਰੀ ਸਪੀਡ ਆ ਟਰੈਕਟਰ ਦੀ ਪਰਫਾਰਮੈਂਸ 'ਚ ਫਰਕ ਪਾ ਦਿੰਦਾ ਇੰਨੇ 'ਚ। ਹਲਕਾ ਹਲਕਾ ਤੋਰਾ। ਇਹ ਤੋਂ ਬਾਅਦ ਜਿਵੇਂ ਖਾਲੀ ਲਾਈਨ 'ਚ ਚੱਕਣੀ, ਚੌਥਾ ਲੋ ਲਾ ਲੈ, ਪੰਜਵਾਂ ਲੋ ਲਾ ਲੈ ਹਨਾ, ਫਿਰ ਮੀਡੀਅਮ 'ਚ ਵੀ ਆ ਜਾਂਦਾ। ਜਿਵੇਂ ਚੌਥੇ ਤੇ ਪੰਜਵੇਂ ਲੋ ਦੇ ਵਿਚਕਾਰਲਾ ਗੇਅਰ ਪਹਿਲਾ ਮੀਡੀਅਮ ਆ ਜਾਂਦਾ, ਤਾਂ ਪੰਜਵਾਂ ਮੀਡੀਅਮ ਪੰਜਵੇਂ ਲੋ 'ਚ ਥੋੜਾ ਵੱਧ ਤੁਰਦਾ, ਫਿਰ ਦੂਏ ਲੋ ਉਹ ਤੋਂ ਬਾਅਦ ਦੂਆ ਮੀਡੀਅਮ ਆ ਜਾਂਦਾ, ਫਿਰ ਪਹਿਲਾ ਹਾਈ ਆ ਜਾਂਦਾ, ਫਿਰ ਤੀਆ ਮੀਡੀਅਮ ਆ ਜਾਂਦਾ। ਇਦਾਂ ਗੇਅਰ ਆ ਇਹਨਾਂ ਦੇ।
ਬਸ ਆਹੀ ਚੁਸਤੀ ਹੈ ਮੋੜ ਤੋਂ ਆਪਣੀ ਮਸ਼ੀਨ ਟਾਈਮ ਨਾਲ ਲਿਆਉਣੀ। ਦੁਪਹਿਰ ਤੱਕ ਹੁਣ ਗੋਗੀ ਨੇ ਝੱਟ ਲਾਉਣੀ, ਉਹ ਤੋਂ ਬਾਅਦ ਫਿਰ ਰੋਟੀ ਖਾ ਕੇ ਇਹਨੇ ਥੱਲੇ ਉਤਰ ਜਾਣਾ, ਫਿਰ ਮੈਂ ਚੱਲੂੰਗਾ। ਸਾਡਾ ਇਹ ਨਹੀਂ ਹੈ ਵੀ ਹਾਂ ਕੰਡ ਜੀ ਲਵਾਈ ਜਾਣੀ ਹੈ ਬਾਰ-ਬਾਰ ਵੀ ਹਾਂ ਚਾਹ ਆ ਗਈ ਚਾਹ ਪਿਲਾ ਦੇ ਓਏ, ਨਾ ਨਾ, ਬੈਠ ਗਿਆ ਤਾਂ ਦੁਪਹਿਰ ਦੀ ਰੋਟੀ ਖਾਣ ਲੱਗੇ ਥੱਲੇ ਤਾਰਨਾ। ਦੇਖ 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 ਹੁਣ ਫੁਕਰੀ। ਆ ਚੱਲ ਉੱਪਰ ਬਹਿ ਜਾ, ਉੱਪਰ ਬਹਿ ਜਾ, ਕੋਈ ਨਾ ਪੈਰ ਪੁਰ ਦੇ ਲਈ ਥੱਲੇ ਤੂੰ। ਕੜੋ ਕੜੋ ਬੋਲਦੀ ਆ ਮਸ਼ੀਨ। ਲੈ ਮੈਂ ਕਹਿੰਦਾ ਉਹ ਟਰਾਲੀ ਤੇ ਲੈ ਕੇ ਆ ਰਹੀ ਮੋੜ ਤੇ ਟਰਾਲੀ ਪਿੱਛੋਂ। ਬਾਈ ਕੋਈ ਪੀਟੀਓ ਚ ਮੁਕਾਬਲਾ ਨਹੀਂ। ਮੈਂ ਮੈਂ ਤਾਂ ਯਾਰ ਬਹੁਤ ਤਕੜਾ ਮੰਨਦਾ ਟਰੈਕਟਰ ਨੂੰ, ਬਾਕੀ ਹੋਣਗੇ ਦੂਜੇ ਵੀ ਹਾਂ ਉਹਨਾਂ ਦੇ ਮੈਂ ਕਿਉਂ ਚਲਾਇਆ ਨਹੀਂ, ਮੈਂ ਤਾਂ ਇਹ ਟਰੈਕਟਰ ਚਲਾਇਆ, ਮੈਨੂੰ ਤਾਂ ਬਹੁਤ ਤਕੜਾ ਟਰੈਕਟਰ ਲੱਗ ਰਿਹਾ। ਕਿਉਂਕਿ ਨਾ ਮੈਂ ਹੋਰ ਕਿਸੇ ਨੂੰ ਨਿੰਦਦਾ, ਬਸ ਜਣੀ ਇੰਨਾ ਕਿ ਵੀ ਆਹ ਪੂਰਾ ਟੌਪ ਲੈਵਲ ਦਾ ਆ ਗਿਆ ਹੁਣ ਸਾਡੇ ਕੋਲ। ਇਹ ਇਹ ਨਾ ਖਰਚੇ ਬਚਾਉਣ ਦੀ ਗੱਲ ਹੈ, ਜੇ ਮੈਂ ਅਮਨ ਮਿੱਤੇ ਨੂੰ ਰੋਡ ਤੇ ਭਜਾਊਂਗਾ ਫਿਰ ਖਰਚਾ ਵੱਧਦਾ ਇਹਦਾ ਰੋਡ ਤੇ ਖਰਚਾ, ਕਿਉਂਕਿ four wheel drive tractor ਪੈਂਹਠ ਪਾਵਰ ਦਾ ਰੋਡ ਵਾਸਤੇ ਨਹੀਂ ਹੈਗਾ ਇੰਨਾ। ਇਹ ਮਤਲਬ ਖੇਤਾਂ ਖੁੱਤਾਂ 'ਚ, ਹਲਾਂ ਤੇ, ਤਵੀਆਂ ਤੇ, ਤੂੜੀ ਵਾਲੀ ਮਸ਼ੀਨ ਤੇ ਸਹੀ ਗੇਅਰ ਲੱਗਿਆ ਵਾ ਹੋਵੇ ਨਾ, ਮੈਂ ਕਹਿੰਦਾ ਖਰਚਾ ਬਹੁਤ ਘੱਟ ਹੈ ਦੂਜੇ ਟਰੈਕਟਰ ਨਾਲੋਂ। ਹੁਣ ਇਹ ਘੱਟੋ ਘੱਟ ਲੀਟਰ ਸਵਾ ਲੀਟਰ ਦੂਜੇ ਅਰਜਨ ਨਾਲੋਂ ਤੇਲ 'ਚ ਫਰਕ ਪਾਉਂਦਾ ਇਹ ਪੰਜ ਸੌ ਪਚਵੰਜਾ ਅਰਜਨ ਨਾਲੋਂ। ਹੁਣ ਤੁਸੀਂ ਹਿਸਾਬ ਲਾ ਲਓ ਉਹਦੇ ਨਾਲ ਤੇ ਸਵਾ ਲੀਟਰ ਦਾ ਲੀਟਰ ਦਾ ਤੇਲ ਇੱਕ ਟਰਾਲੀ ਪਿੱਛੇ ਫਰਕ ਪਾਉਂਦਾ, ਤਾਂ ਇੱਕ ਦਿਹਾੜੀ ਦਾ ਮੰਨ ਲਿਆ ਜੇ ਤੀਹ ਟਰਾਲੀਆਂ ਬਣਾਈਆਂ ਤਾਂ ਕਿੰਨੇ ਲੀਟਰ ਦਾ ਫਰਕ ਪਾਉਂਦਾ ਇਹ, ਹੁਣ ਤੁਸੀਂ ਦੇਖ ਲਓ। ਪਰ ਇਹਨੇ ਵੱਧ ਇੱਕ ਇੱਕ ਦਿਨ ਵੀ ਪਿੱਛੇ ਨਹੀਂ ਰਿਹਾ, ਚਾਹੇ ਟੁੱਟਵੇਂ ਕੰਮ 'ਚ ਵੀ ਜਾਵੇ ਇਹ ਅੱਗੇ ਰਹਿੰਦਾ ਹੀ ਰਹਿੰਦਾ। ਅੱਜ ਵੀ ਘੱਟੋ ਘੱਟ ਛੇ ਸੱਤ ਟਰਾਲੀਆਂ ਦਾ ਫਰਕ ਪਾਊਗਾ, ਘੱਟੋ ਘੱਟ ਪਾਊਗਾ ਅੱਜ ਵੀ। ਨਾਲੇ ਉਹ ਵੀ ਸੈੱਟ ਸਾਰਾ ਨਵਾਂ ਹੈ, ਪਰ ਜਾਣੀ ਛੋਟੇ ਟਰੈਕਟਰ ਦੇ ਵੱਸ ਦੀ ਗੱਲ ਨਹੀਂ, ਬੀਜ ਬੜੇ ਚੀੜੇ ਆ ਗਏ ਹੁਣ। ਸਤਾਈ ਤੇਤੀ ਵਰਗੇ ਬੀਜ ਹਲੇ ਵੀ ਬੜੇ ਚੱਲ ਰਹੇ ਆ। ਉਹਦਾ ਹਲੇ ਡਾਲਾ ਖੋਲਿਆ ਨਹੀਂ ਟਰਾਲੀ ਦਾ, ਉਹ ਉੱਥੇ ਆ, ਹਲੇ ਡਾਲਾ ਖੋਲਿਆ ਨਹੀਂ ਉਹਦਾ। ਆ ਵੇਖ ਲਓ ਮਾਰਨੀ ਆ ਗੇੜਾ ਲੱਗਿਆ ਵਾ ਇਹਦਾ।
ਸਦਾਈ ਹੋ ਜਾਂਦਾ ਤੂਤ ਨੂੰ ਜੇ ਇਹਦਾ। ਸਿੰਗਲ ਬਲੋਰ ਆ, ਦੇ ਲੋ ਸਿੰਗਲ ਬਲੋਰ ਇਹ ਕਿੰਨਾ ਕੰਮ ਕਰਦਾ। ਜਿਹੜਾ ਬਰਮ ਲੱਗਿਆ ਵਾ ਨਾ ਪਿੱਛੇ, ਬਹੁਤ ਫਰਕ ਪਾਉਂਦਾ ਬਈ। ਉਹ ਤੂੜੀ ਨੂੰ ਘੋਥਲ ਘੋਥਲ ਕੇ ਜੇ ਮਾਰਦਾ ਪੱਖੇ 'ਚ ਚੱਕ ਚੱਕ ਕੇ ਸਿੱਧੀ ਉਹ। ਦਸ ਮਿੰਟ ਲੰਦਾ ਨਹੀਂ ਹੋ ਟਰਾਲੀ ਨੂੰ। ਚੱਲ ਵੀ ਚੱਲ,
ਅੱਜ ਜੱਸੜ ਬਾਈ ਵੀ ਬੁਲਾਇਆ ਵਾ,
ਲੰਘਿਆ ਜਾਂਦਾ ਹੋਣਾ।
ਚੱਲ ਰਿਹਾ ਹੈਗਾ ਨਾਲ ਕੁਲਵੀਰ ਝਿੰਜਰ ਵੀ, ਦੋਨੇ ਇਕੱਠੇ।
ਚੱਲ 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 ਗੋਗੀ ਤੋਰ, ਤੂੰ ਥੱਕ ਜੇ ਗਿਆ ਗੋਗੀ, ਜੇ ਤੇ ਚੱਲਦਾ ਸਾਈਡ ਹੋ ਜਾ ਫਿਰ ਜਾਂ ਤਾਂ।
ਥੱਕ ਕਿੱਥੇ ਗਿਆ, ਫਰਾਟੇ ਨਾ ਪਾਇਆ ਖੇਤ।
ਚੱਲ ਫਿਰ ਚੱਲ, ਪਾਣੀ ਲੈ ਕੈਂਪਰ ਫੜਾ, ਮੈਂ ਪਾਣੀ
ਮੇਰਾ ਤਾਂ ਨਾ ਅੱਜ ਨਾ ਆ ਚੀਜ਼ਾਂ ਜੀ ਦਰਦ ਹੋ ਰਿਹਾ,
ਬਹੁਤ ਬਹੁਤ ਮੈਂ ਸਮਝਦਾ ਤੇਰੀ ਗੱਲ, ਭਾਵਨਾ ਮੈਂ ਸਮਝਦਾ ਮੈਂ ਤੇਰੀ।
ਬਹੁਤ ਦਰਦ ਹੋ ਰਿਹਾ।
ਤੇਰਾ ਦਿਲ ਕਰਦਾ ਹੋਣਾ ਤੇਰਾ ਵੀ ਸ਼ਿਮਲੇ ਸ਼ੁਮਲੇ ਜਾਣ ਨੂੰ ਦਿਲ ਕਰਦਾ ਹੋਣਾ ਤੇਰਾ।
ਤੂੰ ਸਮਝ ਨਹੀਂ ਰਿਹਾ, ਤੂੰ ਸਮਝ ਨਹੀਂ ਰਿਹਾ ਵੀ ਦਰਦ ਕਾਹਤੇ ਹੋ ਰਿਹਾ, ਤੂੰ ਸਮਝ ਤੂੰ ਸਮਝ।
ਸਮਝ ਇਹਨਾਂ ਗੱਲਾਂ ਤੋਂ ਡਰ ਲੱਗਦਾ, ਇਹਨਾਂ ਗੱਲਾਂ ਤੋਂ। ਹੋ ਗਿਆ ਕੰਮ ਸਾਡੇ ਪਿੰਡ ਤਾਂ ਅੱਜ ਆ ਲਾਈਟ ਕਰਕੇ ਹੋਇਆ ਜਿੱਥੇ ਤੱਕ ਲੱਗਦਾ ਸਾਨੂੰ, ਬਾਕੀ ਪੂਰਾ ਕਲੀਅਰ ਹੋਣ ਤੋਂ ਫਿਰ ਤੁਹਾਨੂੰ ਮੈਂ ਦੱਸੂਗਾ ਵੀ ਕੀ ਚੱਕਰ ਪਿਆ, ਕਾਹਦੇ ਕਰਕੇ ਹੋਇਆ ਕੰਮ। ਕਰਕੇ ਏਰੀਆ ਸਾਫ਼ ਉਧਰ ਨੂੰ ਸਾਰਾ। ਮਿੰਟੋ ਸਕਿੰਟੀ ਹੋਈ ਹੈ ਕਿ ਮਿੰਟੋ ਸਕਿੰਟੀ। ਹਵਾ ਤੇਜ਼ ਚੱਲ ਰਹੀ ਆ, ਦੇਖੋ ਹਵਾ ਧੂੰਆਂ ਦੇਖੋ, ਦੇਖੋ ਕਿਹੜਾ ਉੜਦੇ ਪਰੌਲੇ। ਫੁੱਲ ਫੁੱਲ ਲਾਣਾ ਫੁੱਲ ਤੜਕੇ ਦੀ ਸਾਜਰੇ ਦੀ ਵੱਢੀ ਵੀ ਆ। ਘੁੰਮ ਘੁੰਮ ਜਾਂਦੇ ਆ ਥੋੜੀ, ਘੁੰਮ ਘੁੰਮ। ਲਓ ਜੀ ਮਿੱਤਰੋ, ਕੰਮ ਨਿਬੜ ਚੁੱਕਿਆ ਤੇ ਗੋਗੀ ਟਾਈਮ ਕਿੰਨਾ ਹੋ ਗਿਆ?
ਪੂਰੇ ਗਿਆਰਾਂ ਵਜੇ
ਪੂਰੇ ਗਿਆਰਾਂ ਵੱਜ ਗਏ। ਡੈਰੀ ਦਿਖਾ ਮਰਜੀ ਇੱਕ ਵਾਰ ਕੀ ਰਿਪੋਰਟਾਂ ਅੱਜ ਦੀਆਂ।
ਤੇਰੀ ਦਿਖਾ ਸਾਡੇ ਸ਼ੇਰ ਨੂੰ।
ਕਿੱਥੇ ਪਹੁੰਚਿਆ ਇਸ ਕਹਾਣੀ ਅੱਜ ਦੀ?
ਇੱਕ ਘੱਟ ਤੀ।
ਅੱਜ ਉਨੱਤੀ। ਹੁਣ ਬੰਦੇ ਮੰਨਣ ਮੰਨਣਗੇ ਕਿ ਨਹੀਂ?
ਉਹ ਕਿਸੇ ਨੇ ਨਹੀਂ ਮੰਨਣਾ, ਕੋਈ ਫਾਇਦਾ ਮਨਾਉਣਾ ਕਾਹਤੇ ਆ।
ਪਰ ਆਪਾਂ ਕਸ ਕਿਸੇ ਨੂੰ ਕਿਉਂ ਮਨਾਉਣਾ ਹਨਾ?
ਆਪਾਂ ਕਿਉਂ
ਆਪਾਂ ਕਿਸੇ ਲਈ ਥੋੜੀ ਕਰ ਰਹੇ ਹਾਂ, ਆਪਾਂ ਆਪਣੇ ਲਈ ਕਰ ਰਹੇ ਹਾਂ।
ਆਪਾਂ ਆਪਣੀ ਨੀਂਦ ਖਰਾਬ ਕਰ ਰਹੇ ਹਾਂ, ਆਪਾਂ ਕਿਸੇ ਆਪਾਂ ਕਿਸੇ ਦੀ ਨੀਂਦ ਥੋੜ੍ਹੀ ਖਰਾਬ ਕਰ ਰਹੇ।
ਆਪਾਂ ਆਪਣੀ ਕਿਸੇ ਦੀ ਨੀਂਦ ਨਹੀਂ ਖਰਾਬ ਕਰ ਰਹੇ। ਹਾਂ ਜੀ, ਸੋ ਬਹੁਤ ਸੋਹਣਾ ਰਿਹਾ ਜੀ ਕੰਮ ਅੱਜ ਦਾ। ਤੇ ਹੁਣ ਮਸ਼ੀਨ ਨੂੰ ਐਨ ਸਾਫ ਸੂਫ ਯਾਰ, ਸਾਫ ਸੂਫ ਐਨ ਸੁਥਰੀ ਕਰਕੇ ਲਿਜਾਨੇ ਅਸੀਂ ਚੀਜ਼ ਨੂੰ ਪੂਰਾ ਸ਼ੌਂਕ ਨਾਲ।
ਦੂਜੇ ਦਿਨ ਫੇਰ ਲਿਬੜ ਜਾਂਦੀ, ਫੇਰ ਅਸੀਂ ਸੁਥਰਾ ਕਰਦੇ ਹਾਂ, ਫੇਰ ਲਿਬੜ ਜਾਂਦੀ ਹੈ।
ਦੂਏ ਦਿਨ ਫੇਰ ਲਿਬੜ ਜਾਂਦੀ, ਫੇਰ ਅਸੀਂ ਸੁਥਰੀ ਵੀ ਕਰ ਦਿੰਦੇ, ਫੇਰ ਲਿਬੜ ਜਾਂਦੀ ਹੈ।
ਇਹ ਆਹੀ ਕੁਝ ਚੱਲਦਾ ਰਹਿੰਦਾ ਜ਼ਿੰਦਗੀ 'ਚ।
ਹਾਂ, ਪਤਾ ਕੀ ਹੈ, ਦੇਖੋ ਆਪਾਂ ਹੱਥ ਪੱਲਾ ਮਾਰਾਂਗੇ ਮਸ਼ੀਨਰੀ ਦਾ। ਮੰਨ ਲਓ ਇੱਥੋਂ ਹੁਣ ਮੈਂ ਆਹ ਕੱਢ ਰਿਹਾ ਉਰੇ ਤੋਂ ਸਮਾਨ ਹਨਾ, ਕਚਰਾ ਜਿਹਾ ਕੱਢ ਰਿਹਾ, ਇੱਥੇ ਨੂੰ ਹੱਥ ਪਾਇਆ ਐਡਲ ਉਡਲ ਦਿਖ ਜਾਂਦਾ, ਜਾਂ ਪੁਲੀ ਕੋਈ ਹੈ ਨਾ, ਬੈਲਟ ਬੁਲਟ ਲੂਜ਼ ਆ, ਉਹਦਾ ਪਤਾ ਲੱਗ ਜਾਂਦਾ ਆਪਾਂ ਨੂੰ। ਤਾਂ ਨਾਲੇ ਮਸ਼ੀਨਰੀ ਸਾਫ ਸੁਥਰੀ ਸੋਹਣੀ ਲੱਗਦੀ ਹੈ। ਸਾਰੇ ਬੈਰਿੰਗ ਚੈੱਕ ਹੋ ਜਾਂਦੇ ਆ, ਜਿਵੇਂ ਮਤਲਬ ਹੁਣ ਆਪਾਂ ਸਾਫ ਕਰਦੇ ਹਾਂ ਮਸ਼ੀਨ ਨੂੰ, ਸਾਰੇ ਬੈਰਿੰਗਾਂ 'ਤੇ ਹੱਥ ਵੱਜ ਜਾਂਦਾ ਇੱਕ ਵਾਰ ਹਨਾ, ਵੀ ਜ਼ਿਆਦਾ ਕੋਈ ਗਰਮ ਤਾਂ ਨਹੀਂ ਹੈਗਾ, ਓਵਰ ਹੀਟ ਤਾਂ ਨਹੀਂ ਕੋਈ। ਤੇ ਤਕਰੀਬਨ ਅੱਜ ਵੀ ਦੇਖ ਲਓ ਅੱਠ ਕੁ ਵਜੇ ਚਲਾਇਆ ਤਾਂ ਸਵੇਰੇ, ਉਹੀ ਅੱਠ ਤੋਂ ਅੱਠ ਬਾਰਾਂ ਘੰਟੇ, ਤੇਰਾਂ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਘੰਟਿਆਂ ਦੀ ਵਰਕਿੰਗ ਹੋ ਜਾਂਦੀ ਹੈ, ਬਹੁਤ ਹੈ।
ਟਰੈਕਟਰ ਦਾ ਜਿੱਦਣ ਇਹ ਲਾਇਆ ਤਾਂ ਉਦਣ ਪੰਜ ਸੌ ਘੰਟੇ ਦੇ ਕੁਛ ਤਾਂ ਸੱਤ ਸੌ ਕੁਛ ਪਰ ਪਹੁੰਚਾਤਾ ਇਹ।
ਹੂੰ ਤੇ ਆਪਣਾ ਇਹ ਟਰੈਕਟਰ ਮੇਰੇ ਖਿਆਲ ਨਾਲ ਗੋਗੀ ਕੱਲ ਕੁੱਲ ਨੂੰ ਜਾਂ ਕੱਲ ਦੀ ਜਾਂ ਪਰਸੋਂ ਦਿਹਾੜੀ ਲੱਗੀ ਵੀ ਤਿੰਨ ਸੌ ਟੱਪ ਜੂਗਾ ਹਨਾ। ਹੂੰ ਦੂਏ ਪਹੁੰਚ ਗਏ ਕਿ ਨਹੀਂ ਆਪਣੇ ਵਾਲੇ ਦੂਈ ਮਸ਼ੀਨ
ਉਹ ਆਪਾਂ ਤੇ ਹੋਣੀ ਆ ਚਾ ਪੰਜ ਕੁ ਟਰਾਲੀਆਂ ਪਤਾ ਪਤਾ ਨਹੀਂ ਹਲੇ
ਨਾ ਉਹ ਕਰਾ ਗਏ ਉਹ ਹਲੇ ਮੈਨੂੰ ਲੱਗਦਾ ਆਵਾਜ਼ਾਂ ਜਿਹੀਆਂ ਸੁਣ ਰਹੀਆਂ ਉਧਰ ਨੂੰ ਸਾਹਮਣੇ ਨੂੰ।
ਹਲੇ ਗੱਲਬਾਤ ਹੋਈ ਨਹੀਂ ਉਹਨਾਂ ਨਾਲ। ਉਹਦਾ ਹਜੇ ਐਂ ਕਰਦਾ ਹੁੰਦਾ ਉਹਦਾ, ਰਾਟ ਪਾਉਂਦਾ ਹੁੰਦਾ ਪੂਰਾ।
ਖੜ ਖੜ ਐਨ ਲਹੂਰ ਚ ਕਰਾ ਕੇ ਲਿਆਉਣੇ ਆ। ਕਿੰਨੀਆਂ ਕੁ ਉਹਨਾਂ ਦੇ ਗੱਲਬਾਤ ਹੋਈ ਹੋਣੀ, ਕਿੱਥੇ ਕੁ ਪਹੁੰਚਿਆ ਵਾ ਉਹਨਾਂ ਦਾ? ਬਸ
ਹੋਈ ਉਹ ਨਹੀਂ ਗੱਲਬਾਤ ਗੱਲਬਾਤ
ਚਾਰ ਜਾਂ ਪੰਜ ਟਰਾਲੀਆਂ ਤਾਂ ਪਿੱਛੇ ਰਹਿੰਦੇ ਹੀ ਰਹਿੰਦੇ ਆ ਉਹ।
ਇੰਨਾ ਕੁ ਤਾਂ ਰਹਿ
ਅੱਜ ਵੀ ਇੰਨਾ ਵੀ ਛੱਡੇ ਵੀ ਹੋਣਗੇ ਆਪਣੇ ਉਹ, ਜਣੀ ਉਹ ਬਾਈ ਤੇਈ ਤੇ ਬ੍ਰੇਕਾਂ ਲਾ ਜਾਂਦੇ ਆ, ਆਪਾਂ ਉਹੀ ਚਾਰ ਪੰਜ ਟਰਾਲੀਆਂ ਅੱਗੇ ਲੈ ਜਾਂਦੇ।
ਨਾ। ਇਹ ਤਾਂ ਇੱਕ ਦਿਨ ਜਾਇਆ ਆ ਉਹ ਛੱਬੀ ਤੱਕ।
ਛੱਬੀ ਤੱਕ ਜਾਇਆ ਜਿੱਦਣ ਇਕੱਠਾ ਕੰਮ ਤਾਂ ਆਪਾਂ ਉਦਣ ਭੱਜ ਨੱਠ ਤੇ। ਜੇ ਉਹ ਛੱਬੀ ਤੱਕ ਜਾਇਆ, ਜੇ ਉਹਦੀ ਜਗ੍ਹਾ ਤੇ ਇਹ ਹੁੰਦਾ ਤਾਂ ਇਹ ਫਿਰ ਤੀਹ ਟੱਪ ਜਾਣਾ, ਤਾਂ ਉੱਥੇ ਇੰਨਾ ਫਰਕ ਪੈ ਜਾਣਾ।
ਹੂੰ
ਚੱਲ ਚੱਲੀਏ ਫਿਰ।
ਚਲੋ ਕ੍ਰੋਸ ਕੱਢਦੇ, ਮੈਂ ਭੁੱਖ ਨਾ ਘੁਮਾ।
ਹੂੰ ਜਗ੍ਹਾ ਸੰਭਾਲ ਲਈ ਤੁਸੀਂ ਨੇ ਮੇਰੀ, ਜਗ੍ਹਾ ਸੰਭਾਲ ਲਈ ਤੁਸੀਂ ਨੇ।
ਕੀ ਪਤਾ ਓਏ
ਲਿਬੜਦੀ ਤਾਂ ਹੈਗੀ ਆ ਸਵੇਰੇ ਫੇਰ ਇਹ, ਸਵੇਰੇ ਫੇਰ ਲਿਬੜਨੀ ਤਾਂ ਹੈਗੀ ਆ ਇਹ।
ਹੈਂ ਉਹ ਲੈ ਐਂ ਤਾਂ ਲਿਬੜ, ਐਂ ਤਾਂ ਆਪਾਂ ਵੀ ਤਾਂ ਸਵੇਰੇ ਹੱਥ ਮੂੰਹ ਧੋਨੇ ਆ, ਕਿ ਧੋਣਾ ਨਹੀਂ?
ਆਹੋ ਤਾਂ ਨਹਾਉਂਗੇ।
ਨਹਾਉਣਾ ਵੀ ਆ, ਸਾਰਾ ਕੁਝ ਕਰਨਾ, ਇਹ ਵੀ ਆਪਣਾ ਰੁਜ਼ਗਾਰ ਆ।
ਹਾਂ ਹਾਂ ਰੁਜ਼ਗਾਰ ਹੈ।
ਜੇ ਇਹਨੂੰ ਨਾ ਸਾਫ਼ ਕਰਿਆ ਤੇ ਰੋਟੀ ਕਿੱਥੇ ਤੇ ਖਾਉਂਗੇ, ਦੱਸ ਮੈਨੂੰ।
ਕੈ ਬਣਾਏ, ਕੈ ਬਣਾਏ
ਹੈਂ, ਮੈਂ ਬਣਾਇਆ ਚੌਵੀ,
ਪੂਰੀਆਂ? ਤੇਰੀ ਕਿੱਥੇ ਤੇਰੀ?
ਡੈਰੀ ਦਾ ਕੋਲ ਆ, ਦੇਖ ਲੈ ਯਾਰ, ਸਾਡੇ ਦੇ ਹੀ ਚੌਵੀ ਹੋਣਗੀਆਂ।
ਦਿਖਾ ਦਿਖਾ ਦਿਖਾ, ਚੈੱਕ ਕਰਾ ਸਬੂਤਾਂ ਦੇ ਆਧਾਰ ਤੇ।
ਚੈੱਕ ਕਰਾ ਦੂੰ, ਲੈ ਫੜ। ਤੈਨੂੰ ਐ ਵੀ ਚਾਚਾ ਘੱਟ ਬਣਾ ਕੇ ਆਉਂਦਾ।
ਕਿੰਨੇ ਕਿੰਨੇ ਬਣੀਆਂ?
ਗਿਆਰਾਂ ਸਿੱਧੀਆਂ ਕਰ।
ਗਿਆਰਵੀਂ ਫੌਜੀ ਦੇ ਘਰ ਹੀ, ਠੀਕ ਹੈ।
ਫੌਜੀ ਦੇ ਘਰ ਆ ਗਈ, ਆ ਗਈ।
ਆ ਗਈ, ਆ ਗਈ।
ਗਿਆਰਾਂ ਫੇਰ ਕਰ।
ਸੈਂਡੀ ਸਾਧੂਗੜ੍ਹ ਤੇ ਗਿਆਰਾਂ ਦੂਣਾ ਬਾਈ।
ਬਾਈ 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 ਹੋ ਗਈਆਂ।
ਹਾਂ, ਤੇ ਉਹ ਬਾਰ੍ਹਵੀਂ ਅੱਧੀ, ਤੇਰ੍ਹਵੀਂ, ਮਤਲਬ ਤੇਈਵੀਂ ਅੱਧੀ।
ਕਿੰਨੀਆਂ ਹੋ ਗਈਆਂ ਇਹ?
ਗਿਆਰਾਂ ਦੂਣਾ ਬਾਈ ਤਾਂ ਪੂਰੀਆਂ ਹੋ ਗਈਆਂ, ਬਾਰ੍ਹਵੀਂ ਅੱਧੀ ਹੈ।
ਬਾਈ ਹੋ ਗਈਆਂ, ਬਾਰ੍ਹਵੀਂ ਅੱਧੀ ਉਹ ਹੋ ਗਈ, ਬਾਰ੍ਹਵੀਂ ਅੱਧੀ ਉਹ ਹੋ ਗਈ, ਅੱਧੀ ਉਹ ਖੜੀ ਆ, ਤੇਈ ਹੋ ਗਈਆਂ।
ਹਾਂ, ਤੇਈਵੀਂ ਅੱਧੀ ਹੋ ਗਈ ਜਣੀ। ਹਾਂ, ਤੇਈ ਹੋ ਗਿਆ।
ਘਾਟਾ ਤਾਂ ਦੱਸ।
ਨਾ ਨਾ, ਬਹੁਤ ਹੈ, ਅੱਖਾਂ ਚੜੀਆਂ ਪਈਆਂ ਅੱਜ ਮੈਂ ਦੱਸਦੀਆਂ ਮੁੰਡਿਆਂ ਦੇ।
ਉਹ ਅੱਖਾਂ ਦਾ ਮੈਨੂੰ ਗਰਤਾ ਕਰ ਦਿੰਦਾ ਹੁੰਦਾ।
ਤੈਨੂੰ ਵੀ ਉੱਥੇ ਲਾਦਾ।
ਇਹਨੂੰ ਬਰਾਬਰ ਲਾ- ਮੈਂ ਤਾਂ ਐਂ ਕਹਿੰਦਾ ਤੈਨੂੰ ਬਰਾਬਰ ਲਾ, ਦੋ ਮਿੰਟ ਲੱਗਣੇ ਆ, ਹਵਾ ਮਾਰ ਕੇ ਪਾਸੇ ਕਰ ਦੂੰਗਾ,
ਹੁਣ ਤੁਸੀਂ ਕਰਦੇ ਹੋ ਯਾਰ, ਸਾਨੂੰ ਨੀਂਦ ਬਹੁਤ ਆਉਂਦੀ।
ਕਰ ਦੂੰਗਾ। ਤੂੰ ਸਾਈਡ ਪਰ ਤਾਂ ਲਾ ਦੇ ਉਰੇ।
ਇਹਨੂੰ ਉੱਥੇ ਲਾ ਦਿੰਦਾ ਮੈਂ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਅੱਜ ਲਈ। ਸੋ ਕੱਲ ਨੂੰ ਆਪਣੇ ਬਣਾਉਣ ਲੱਗਾਂਗੇ ਜੀ ਤੂੜੀ, ਦੋਨੇ ਟਰੈਕਟਰ ਲਾਵਾਂਗੇ ਆਪਣੇ, ਉਹ ਤੋਂ ਬਾਅਦ ਪਰਸੋਂ ਨੂੰ ਫੇਰ ਕਿਰਾਏ ਤੇ ਚੱਲਾਂਗੇ।
ਸਿੱਧਾ ਕਰ, ਸਿੱਧਾ ਸਿੱਧਾ ਕਰ ਲਾ। ਹੈਲੋ,
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਹਾਂ
ਸਿੱਧਾ ਦਾ ਕਰ ਲਾ, ਸਿੱਧਾ ਕਰ
ਠੀਕ ਹੈ, ਬਸ।
ਬਸ।